ਤਾਜ਼ਾ ਲੱਗੇ ਹੋਏ ਝੋਨੇ ਨੂੰ ਪੁੱਟ ਕੇ ਟੁੱਕ ਕੇ ਸੁੱਟ ਰਿਹਾ ਇਹ ਪੰਛੀ। ਆਪਣੇ ਖੇਤਾਂ ਦਾ ਤੁਸੀਂ ਵੀ ਕਰੋ ਖਿਆਲ। ਦੋਸਤੋ, ਤੁਸੀਂ ਵੇਖ ਰਹੇ ਹੋ Dhart Punjabi Official, ਮੈਂ ਹਾਂ ਤੁਹਾਡੇ ਨਾਲ ਵਰਿੰਦਰ ਸਿੰਘ ਕਾਹਲੋਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਤੁਹਾਡੇ ਨਾਲ ਕਰਨ ਲੱਗੇ ਹਾਂ ਕਿ ਆਪਣੇ ਖੇਤਾਂ ਦੇ ਵਿੱਚ ਜਾ ਕੇ ਵੇਖੋ ਕਿ ਇਹ ਫਾਂਟਾਂ ਪਈਆਂ ਹੋਈਆਂ ਨੇ, ਝੋਨੇ ਦੇ ਬੂਟੇ ਪੁੱਟੇ ਹੋਏ ਨੇ, ਜੜ੍ਹਾਂ ਦੇ ਨਾਲੋਂ ਟੁੱਕ ਕੇ ਇਸ ਨੂੰ ਇਸ ਤਰੀਕੇ ਦੇ ਨਾਲ ਸੁੱਟਿਆ ਹੋਇਆ ਹੈ ਤੇ ਇਹ ਜਿਹੜੇ ਬੂਟੇ ਨੇ ਇਹ ਪਾਣੀ ਦੇ ਵਿੱਚ ਤਰ ਰਹੇ ਨੇ ਤੇ ਥੋੜ੍ਹੇ ਦਿਨ ਪਾ ਕੇ ਇਹ ਸੁੱਕ ਜਾਣਗੇ ਤੇ ਝੋਨੇ ਦੇ ਬੜੇ ਵੱਡੇ ਖੱਪੇ ਨੇ ਜਿਹੜੇ ਖੇਤਾਂ ਦੇ ਵਿੱਚ ਬਣ ਗਏ ਨੇ ਤੇ ਬਹੁਤੀਆਂ ਥਾਵਾਂ ਦੇ ਉੱਤੇ ਪੂਰੇ ਦਾ ਪੂਰਾ ਖੇਤ ਹੈ ਜਿਹੜਾ ਉਹ ਖਾਲੀ ਕਰ ਦਿੱਤਾ ਹੈ। ਤਾਂ ਇਹ ਇੱਕ ਪੰਛੀ ਹੈ ਜਿਹੜਾ ਮੁਰਗਾਈ ਵਰਗਾ ਦਿਖਦਾ ਹੈ ਜਾਂ ਵੇਖਣ ਦੇ ਵਿੱਚ ਇਹ ਮੁਰਗਾਈ ਹੀ ਲੱਗਦਾ ਹੈ। ਬਹੁਤੀਆਂ ਥਾਵਾਂ ਤੇ ਇਸ ਨੂੰ ਮੁਰਗਾਬੀ ਵੀ ਕਿਹਾ ਜਾਂਦਾ ਹੈ ਤੇ ਕੁੱਲ ਮਿਲਾ ਕੇ ਬੱਤਖ ਦੀ ਨਸਲ ਦੇ ਵਿੱਚੋਂ ਹੀ ਇਹ ਪੰਛੀ ਹੈ। ਇਹ ਉਹਨਾਂ ਥਾਵਾਂ ਦੇ ਉੱਤੇ ਬਹੁਤ ਜ਼ਿਆਦਾ ਅਟੈਕ ਕਰ ਰਿਹਾ ਹੈ। ਖੇਤਾਂ ਦੇ ਵਿੱਚ ਝੋਨੇ ਦੇ ਬੂਟਿਆਂ ਨੂੰ ਇਹ ਪੁੱਟ ਲੈਂਦਾ ਹੈ ਤੇ ਜੜ੍ਹ ਤੋਂ ਉਤਲੇ ਪਾਸਿਓਂ ਉਸ ਨੂੰ ਟੁੱਕ ਦਿੰਦਾ ਹੈ ਤੇ ਵਿੱਚੋਂ ਸ਼ਾਇਦ ਕੁਝ ਇਹ ਖਾਂਦਾ ਹੈ ਜਾਂ ਉਸ ਦਾ ਰਸ ਚੂਸਦਾ ਹੈ। ਤੇ ਇਹ ਪੰਛੀ ਬੜੇ ਵੱਡੇ ਤਾਦਾਦ ਦੇ ਵਿੱਚ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਕਰ ਰਿਹਾ। ਇਸ ਦਾ ਨੁਕਸਾਨ ਕਰਨ ਦਾ ਕੋਈ ਸਮਾਂ ਨਹੀਂ ਹੈ। ਸਵੇਰ ਵੇਲੇ ਤੁਸੀਂ ਵੇਖੋਗੇ ਖੇਤਾਂ ਦੇ ਵਿੱਚ ਤਾਂ ਇਹ ਜਦੋਂ ਖੇਤ ਦੇ ਵਿੱਚ ਹੌਲੀ-ਹੌਲੀ ਆਪਣਾ ਕੰਮ ਇਸੇ ਤਰੀਕੇ ਨਾਲ ਕਰਦਾ ਹੋਵੇਗਾ। ਦੁਪਹਿਰ ਵੇਲੇ ਵੀ ਖੇਤਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਇਸ ਨੂੰ ਕਿਸਾਨ ਦਾ ਨੁਕਸਾਨ ਕਰਦੇ ਹੋਏ ਵੇਖਿਆ ਗਿਆ। ਹੋ ਸਕਦਾ ਹੈ ਕਿ ਰਾਤ ਵੇਲੇ ਵੀ ਇਹ ਜਿਹੜਾ ਪੰਛੀ ਹੈ ਇਹ ਕਿਸਾਨ ਦਾ ਨੁਕਸਾਨ ਇਸੇ ਤਰੀਕੇ ਦੇ ਨਾਲ ਕਰਦਾ ਹੋਵੇਗਾ। ਤਾਂ ਉਹਨਾਂ ਕਿਸਾਨਾਂ ਨੂੰ ਖਾਸ ਤੌਰ ਦੇ ਉੱਤੇ ਚੁਕੰਨੇ ਹੋ ਜਾਣਾ ਚਾਹੀਦਾ ਹੈ ਜਿਹੜੇ ਕਿਸਾਨਾਂ ਦੇ ਖੇਤ ਛੱਪੜ ਦੇ ਨਾਲ, ਟੋਭੇ ਦੇ ਨਾਲ ਜਾਂ ਕਿਸੇ ਘੱਗਰ, ਨਦੀ, ਨਹਿਰ ਦੇ ਨਾਲ ਲੱਗਦੇ ਨੇ ਤੇ ਉਹਨਾਂ ਥਾਵਾਂ ਦੇ ਉੱਤੇ ਇਹ ਬੂਟੀ ਹੈ ਜਿਹੜੀ ਇਹ ਖਾਸ ਤੌਰ ਤੇ ਉੱਤੇ ਇਕੱਠੀ ਹੋਈ ਉੱਗੀ ਹੁੰਦੀ ਹੈ। ਇਸ ਬੂਟੀ ਦੇ ਵਿੱਚ ਇਹ ਜਿਹੜਾ ਪੰਛੀ ਹੈ ਇਹ ਜ਼ਿਆਦਾਤਰ ਰਹਿੰਦਾ ਹੈ, ਇੱਥੇ ਹੀ ਆਪਣੇ ਬੱਚੇ ਪਾਲਦਾ ਹੈ, ਇੱਥੇ ਹੀ ਆਪਣੀਆਂ ਪੀੜ੍ਹੀਆਂ ਅੱਗੇ ਵਧਾਉਂਦਾ ਹੈ ਤੇ ਇੱਥੋਂ ਇਹ ਖੇਤਾਂ ਦੇ ਵਿੱਚ ਜਾ ਕੇ ਬਹੁਤ ਵੱਡਾ ਨੁਕਸਾਨ ਕਰ ਰਿਹਾ ਹੈ। ਤੁਹਾਡੇ ਵਿੱਚੋਂ ਜਿਹੜੇ ਕਿਸਾਨ ਇਸ ਸਮੱਸਿਆ ਤੋਂ ਬਹੁਤ ਜ਼ਿਆਦਾ ਦੁਖੀ ਨੇ ਉਹ ਵੀ ਆਪਣੀ ਕਮੈਂਟ ਕਰਕੇ ਰਾਏ ਇੱਥੇ ਜ਼ਰੂਰ ਰੱਖਣ ਕਿ ਉਹਨਾਂ ਨੇ ਇਸ ਦਾ ਹੱਲ ਕਿਵੇਂ ਕੀਤਾ। ਬਹੁਤ ਸਾਰੇ ਦੁਕਾਨਦਾਰਾਂ ਦੇ ਨਾਲ ਜਦੋਂ ਇਸ ਬਾਰੇ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਖੇਤ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਦਵਾਈਆਂ ਪਾਉਣੀਆਂ ਪੈਣਗੀਆਂ ਜਿਸ ਦੇ ਨਾਲ ਖੇਤਾਂ ਦੇ ਵਿੱਚ ਮੁਸ਼ਕ ਹੋ ਜਾਵੇ, ਤੇ ਉਸ ਬਦਬੂ ਕਰਕੇ ਇਹ ਪੰਛੀ ਹੈ ਜਿਹੜਾ ਖੇਤ ਦੇ ਵਿੱਚ ਨਾ ਵੜੇ ਤੇ ਉਸ ਪਾਣੀ ਦੇ ਵਿੱਚ ਨਾ ਵੜ ਕੇ ਉਸ ਝੋਨੇ ਦਾ ਨੁਕਸਾਨ ਨਾ ਕਰੇ। ਤਾਂ ਤੁਸੀਂ ਜੇਕਰ ਤੁਹਾਨੂੰ ਇਹ ਸਮੱਸਿਆ ਆਈ ਹੈ ਤਾਂ ਉਸ ਦਾ ਹੱਲ ਕੀ ਕੀਤਾ ਹੈ ਤੇ ਕਿਸ ਤਰੀਕੇ ਦੇ ਨਾਲ ਕੀਤਾ ਹੈ? ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਉੱਥੇ ਜਾਲ ਲਾ ਦੇਣਾ ਚਾਹੀਦਾ ਹੈ, ਉੱਥੇ ਜਾਲੀ ਲਾ ਦੇਣੀ ਚਾਹੀਦੀ ਹੈ ਕਾਫੀ ਉੱਚੀ। ਪਰ ਵੇਖਿਆ ਇਹ ਵੀ ਗਿਆ ਕਿ ਇਹ ਪੰਛੀ ਦੀ ਉਡਾਰੀ ਹੈ ਜਿਹੜੀ ਉਹ ਕਾਫੀ ਲੰਬੀ ਹੈ, ਕਾਫੀ ਦੂਰ ਤੱਕ ਇਹ ਉੱਡ ਲੈਂਦਾ ਹੈ। ਇਸ ਕਰਕੇ ਜਾਲੀ ਦੇ ਨਾਲ ਹੋ ਸਕਦਾ ਹੈ ਕਿ ਇਸ ਨੂੰ ਰੋਕਿਆ ਨਾ ਜਾ ਸਕੇ। ਤਾਂ ਤੁਸੀਂ ਜ਼ਰੂਰ ਆਪਣੇ ਤਜਰਬੇ, ਆਪਣੀ ਰਾਏ ਇੱਥੇ ਰੱਖੋ ਕਿ ਇਸ ਨੁਕਸਾਨ ਨੂੰ ਕਿਵੇਂ ਰੋਕਿਆ ਜਾਵੇ ਤੇ ਜਿਨ੍ਹਾਂ ਕਿਸਾਨਾਂ ਦੇ ਖੇਤ ਕਿਸੇ ਛੱਪੜ, ਟੋਭੇ, ਘੱਗਰ, ਨਦੀ, ਨਾਲੇ ਦੇ ਨਾਲ ਲੱਗਦੇ ਨੇ ਤਾਂ ਉਹ ਜ਼ਰੂਰ ਜਾ ਕੇ ਵੇਖਣ, ਆਪਣੇ ਖੇਤਾਂ ਦਾ ਮੁਆਇਨਾ ਕਰਨ, ਨਿਰੀਖਣ ਕਰਨ ਤੇ ਵੇਖਣ ਕਿ ਉਹਨਾਂ ਦੇ ਖੇਤ ਦੇ ਵਿੱਚ ਵੀ ਇਸ ਤਰੀਕੇ ਦੀ ਸਮੱਸਿਆ ਆ ਰਹੀ ਹੈ। ਜੇਕਰ ਤੁਸੀਂ ਖਾਦ ਪਾ ਕੇ ਖੇਤ ਨੂੰ ਪਾਣੀ ਨੱਕਾ ਮੋੜ ਕੇ ਦੂਰੋਂ ਚਲੇ ਜਾਂਦੇ ਹੋ ਤੇ ਉਸ ਦੇ ਆਲੇ ਦੁਆਲਿਓਂ ਗੇੜਾ ਨਹੀਂ ਕੱਢ ਰਹੇ ਤੇ ਤੁਹਾਡਾ ਖੇਤ ਇਸ ਤਰੀਕੇ ਦੀ ਥਾਂ ਤੇ ਹੈ, ਤਾਂ ਯਕੀਨਨ ਇਹ ਤੁਹਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਕਰ ਚੁੱਕਾ ਹੋਵੇਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਤੁਸੀਂ ਇਸ ਬਾਰੇ ਕੀ ਆਪਣੀ ਰਾਏ ਦੇਣੀ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਦੂਜੇ ਕਿਸਾਨ ਜਿਹੜੇ ਨੇ ਉਹ ਵੀ ਚੁਕੰਨੇ ਹੋ ਜਾਣ ਤੇ ਆਪਣੇ ਖੇਤਾਂ ਦਾ ਨੁਕਸਾਨ ਬਚਾ ਸਕਣ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ।